ਕਹਿੰਦੇ ਹੌਲੀ ਹੌਲੀ ਮਾਂ ਦਾ ਮੋਹ ਬੱਚੇ ਨਾਲ ਪੈ ਜਾਂਦਾ ਹੈ ਤੇ ਬੱਚੇ ਦੇ ਸਿਰ ਤੇ ਹੱਥ ਫੇਰਦੀ ਵੀ ਮੇਰਾ ਪੁੱਤ ਅੱਜ ਇੰਨੇ ਵਰਿਆਂ ਦਾ ਹੋ ਗਿਆ। ਮਗਰ ਇਹ ਨਹੀਂ ਪਤਾ ਵੀ ਜੰਮ ਸਿਰ ਤੇ ਖੜੇ ਨੇ। ਜੇ ਤੂੰ ਇਸ ਬੱਚੇ ਨੂੰ ਨਾਮ ਚੇਤੇ ਨਾ ਕਰਾਇਆ, ਨਾ ਆਪ ਚੇਤੇ ਕੀਤਾ, ਤੇ ਇਸ ਬੱਚੇ ਨੂੰ ਵੀ ਜਮਾਂ ਨੇ ਪਕੜ ਕੇ ਲੈ ਜਾਣਾ ਤੇ ਤੈਨੂੰ ਵੀ ਜਮਾਂ ਨੇ ਪਕੜ ਕੇ ਲੈ ਜਾਣਾ। ਕਿਉਂਕਿ ਕਈ ਮਾਵਾਂ ਹਰ ਸਾਲ ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦੀਆਂ ਵੀ ਅੱਜ ਮੇਰਾ ਬੱਚਾ ਦਸਾਂ ਵਰਿਆਂ ਦਾ ਹੋ ਗਿਆ, ਅੱਜ ਮੇਰਾ ਬੱਚਾ ਬਾਰਾਂ ਵਰਿਆਂ ਦਾ ਹੋ ਗਿਆ। ਤੇ ਇੱਕ ਵੈਸਟਰਨ ਕਲਚਰ ਅਸੀਂ ਹੁਣ ਸ਼ੁਰੂ ਕਰ ਦਿੱਤਾ ਵੀ ਕੇਕ ਕੱਟਣਾ। ਵੇਖੋ ਵੇਖੀ ਉਹ ਕੇਕ ਤੇ ਮੋਮਬੱਤੀਆਂ ਲਾ ਦਿੰਦੇ ਆ। ਜੇ ਬੱਚੇ ਦੀ ਉਮਰ ਦਸ ਸਾਲ ਹੈ ਤੇ ਦਸ ਮੋਮਬੱਤੀਆਂ ਲਾ ਕੇ ਨਾ ਜਗਾ ਕੇ ਤੇ ਬੱਚੇ ਨੂੰ ਕਹਿੰਦੇ ਆ ਵੀ ਬੁਝਾ। ਔਰ ਕਿੱਡੀ ਅਚਰਜ ਖੇਡ ਆ, ਜੇ ਮੋਮਬੱਤੀਆਂ ਬੁਝਾਉਣੀਆਂ ਸੀ ਤੇ ਜਗਾਈਆਂ ਕਿਉਂ? ਅੱਜ ਕੱਲ੍ਹ ਤਾਂ ਬੁੱਢੇ ਵੀ ਜਨਮ ਦਿਨ ਮਨਾਉਂਦੇ ਪਏ ਨੇ। ਜੇ ਕਿਸੇ ਦੀ ਸੱਤਰ ਸਾਲ ਉਮਰ ਆ ਨਾ ਤੇ ਸੱਤਰ ਮੋਮਬੱਤੀਆਂ ਤੇ ਹੁਣ ਲਿਆਉਣੋਂ ਰਿਹਾ, ਉਹ ਸਾਤਾ ਤੇ ਜ਼ੀਰੋ ਲਿਖਿਆ ਹੁੰਦਾ, ਇੱਕੋ ਮੋਮਬੱਤੀ ਜਗਾ ਦਿੰਦੇ ਆ ਤੇ ਉਹ ਬਜ਼ੁਰਗ ਨਾ ਫੂਕ ਮਾਰਦਾ ਤੇ ਮੋਮਬੱਤੀ ਬੁਝ ਜਾਂਦੀ। ਅਸਲ ਵਿੱਚ ਇਹ ਕੋਈ ਸੰਤ ਮਹਾਤਮਾ ਨੇ ਚੀਜ਼ ਕੱਢੀ, ਭਾਵੇਂ ਵੈਸਟਰਨ ਚੋਂ ਆਈ ਏ ਬਾਹਰ ਦੇ ਮੁਲਕਾਂ 'ਚ, ਪਰ ਸੋਚ ਕਿਸੇ ਸੰਤ ਦੀ ਆ। ਇਹਦਾ ਮਤਲਬ ਇਹ ਆ ਵੀ ਸੱਤਰ ਸਾਲ ਤੂੰ ਸੰਸਾਰ ਵਿੱਚ ਰਿਹਾ ਤੇ ਤੂੰ ਸੱਤਰਾਂ ਸਾਲਾਂ ਵਾਲੀ ਮੋਮਬੱਤੀ ਜਗਾਈ ਤੇ ਆਪੇ ਫੂਕ ਮਾਰ ਦਿੱਤੀ। ਇਹਦਾ ਮਤਲਬ ਆ ਬੰਦਿਆ ਸੱਤਰ ਸਾਲ ਤੇਰੇ ਵਿਅਰਥ ਗਏ। ਬੀਤ ਜਹਿ ਬੀਤ ਜਹਿ ਜਨਮ ਅਗਾਜ। ਜੇ ਕੋਈ ਦਸ ਸਾਲ ਦਾ ਬੱਚਾ ਹੈ ਤੇ ਮਾਂ ਕਹਿੰਦੀ ਪੁੱਤ ਨੂੰ ਫੂਕ ਮਾਰ, ਮੋਮਬੱਤੀ ਬੁਝਾ ਦੇ, ਇਹਦਾ ਮਤਲਬ ਦਸ ਸਾਲ ਬੱਚੇ ਦੇ ਵਿਅਰਥ ਚਲੇ ਗਏ। ਕਿਉਂਕਿ ਗੁਰੂ ਪਿਤਾ ਜੀ ਕਹਿੰਦੇ ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਘਟੇ ਤਨ ਛੀਜੇ, ਕਾਲ ਅਹੇਰੀ ਫਿਰੇ ਬਦਕ ਜਿਉ, ਕਹੋ ਕਵਨ ਬਿਧ ਕੀਜੇ। ਤੇ ਮਾਂ ਬੱਚੇ ਦੇ ਸਿਰ ਤੇ ਹੱਥ ਫੇਰਦੀ ਏ, ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੂ ਨਾ ਜਾਣੇ ਜੇ ਦਿਨ ਦਿਨ ਔਧ ਘਟਤੇ। ਅਸਲ ਵਿੱਚ ਸੱਚ ਜਾਣਿਓ ਸਾਡੇ ਬੱਚੇ ਵੱਡੇ ਨਹੀਂ ਹੁੰਦੇ। ਜੇ ਦਸ ਸਾਲ ਉਹਦੀ ਉਮਰ ਹੋ ਗਈ ਨਾ ਤੇ ਦਸ ਸਾਲ ਛੋਟਾ ਹੋ ਗਿਆ ਏ। ਜੇ ਕਿਸੇ ਸਾਲ ਦੀ ਵੀਹ ਸਾਲ ਦੀ ਉਮਰ ਹੋ ਗਈ ਤੇ ਵੀਹ ਸਾਲ ਛੋਟਾ ਹੋ ਗਿਆ, ਵੱਡਾ ਨਹੀਂ ਹੋਇਆ ਕੋਈ, ਛੋਟੇ ਹੋ ਗਏ ਸੀ, ਦਸ ਸਾਲ ਘਟ ਗਿਆ ਸਾਡੀ ਉਮਰ। ਘਟੰਤ ਸਾਸਾਂ ਨਿਤ ਪ੍ਰਤਿ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੇ ਜੇ ਦਿਨ ਦਿਨ ਔਧ ਘਟਤ ਹੈ। ਮੋਰ ਮੋਰ ਕਰ ਅਧਿਕ ਲਾਡ ਧਰ, ਪੇਖਤ ਹੀ ਜਮਰਾਓ ਹੱਸੇ। ਤੇ ਮਾਲਕ ਨਾਲ ਗੱਲਾਂ ਪਏ ਕਰ ਰਹੇ ਨੇ ਭਗਤ ਉਹਨੂੰ।